ਛੋਟੇ ਬੱਚੇ ਲਈ ਨਾ ਇੱਕ ਪ੍ਰੋਗਰਾਮ ਹੁੰਦਾ ਸੀ ਸਿੱਖਾਂ 'ਚ, ਸਾਰਾ ਸ਼ਰੀਕਾ, ਸਾਰੇ ਰਿਸ਼ਤੇਦਾਰੀ ਇਕੱਠੀ ਕਰਕੇ ਇੱਕ ਦਿਨ ਇਦਾਂ ਦਾ ਆਉਂਦਾ ਸੀ ਜਦੋਂ ਬੱਚੇ ਨੂੰ ਪੱਗ ਬੰਨ੍ਹਾਈ ਜਾਂਦੀ ਸੀ। ਸਾਰਾ ਸ਼ਰੀਕਾ, ਸਾਰੇ ਰਿਸ਼ਤੇਦਾਰ ਆਉਂਦੇ ਸੀ, ਸਾਰਾ ਪਿੰਡ ਆਉਂਦਾ ਸੀ। ਫਿਰ ਬੱਚੇ ਦੀ ਦਸਤਾਰਬੰਦੀ ਕਰਾਈ ਜਾਂਦੀ ਸੀ। ਤੇ ਮੈਂ ਸਿੱਖੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਦੇਣੀ ਚਾਹੁੰਦਾ, ਵਿਆਹ ਭਾਵੇਂ ਛੋਟਾ ਕਰ ਲਿਆ ਕਰੋ, ਪਰ ਮੁੰਡਿਆਂ ਦੀਆਂ ਦਸਤਾਰਬੰਦੀਆਂ ਪੂਰੇ ਜ਼ੋਰ ਸ਼ੋਰ ਨਾਲ ਕਰਿਆ ਕਰੋ। ਪੱਗ ਬਣਾਈ, ਪੱਗ ਇਹ ਬਣਾਈ ਦੀ ਹੁੰਦੀ ਹੈ। ਕਿਉਂ? ਸਾਰੇ ਸ਼ਰੀਕੇ 'ਚ, ਸਾਰੇ ਪਿੰਡ 'ਚ, ਸਾਰੇ ਇਲਾਕੇ 'ਚ, ਸਾਰੇ ਰਿਸ਼ਤੇਦਾਰਾਂ 'ਚ ਖੜਾ ਕਰਕੇ ਬੱਚਾ ਜਦੋਂ ਦਸ ਸਾਲ ਦਾ ਸਟੇਜ ਤੇ ਚਾੜੋਗੇ, ਜਕਾਰਿਆਂ ਦੇ ਨਾਲ ਪੱਗ ਬਣਾਓਗੇ, ਸਾਰੇ ਇਲਾਕੇ ਨੂੰ ਖਵਾਓਗੇ, ਪਿੰਡ ਨੂੰ ਖਵਾਓਗੇ, ਲੱਗ ਜੂ ਲੱਖ ਦੋ ਲੱਖ ਰੁਪਈਆ, ਕੋਈ ਪਰਵਾਹ ਨਹੀਂ, ਪਰ ਬੱਚਾ ਸਾਰੀ ਜ਼ਿੰਦਗੀ ਉਹ ਫੰਕਸ਼ਨ ਵੀ ਯਾਦ ਰੱਖੂ ਤੇ ਪੱਗ ਲਾਹੁਣ ਲੱਗਿਆਂ ਸੌ ਵਾਰੀ ਸੋਚੂ, ਇੰਨੇ ਲੋਕਾਂ 'ਚ ਬੰਨ੍ਹੀ ਸੀ, ਵੀਡੀਓ ਬਣਾਈ ਸੀ, ਫੋਟੋਆਂ ਖਿੱਚੀਆਂ ਸੀ। ਬੰਨੋ ਥਾਂ ਥਾਂ ਤੇ ਲਾਓ ਘਰ 'ਚ ਦਸਤਾਰਬੰਦੀ ਦੀਆਂ ਫੋਟੋਆਂ। ਵਿਆਹ ਦੇ ਫੰਕਸ਼ਨ ਤੋਂ ਜ਼ਿਆਦਾ ਜ਼ਰੂਰੀ ਬੱਚੇ ਦੀ ਦਸਤਾਰਬੰਦੀ ਚਾਹੀਦੀ ਹੈ।